ਲੁਧਿਆਣਾ ਦੇ ਇੱਕ ਘਰ 'ਚ ਅੰਗੀਠੀ ਚਲਾ ਕੇ ਸੋ ਰਹੇ ਪਤੀ ਪਤਨੀ ਦੀ ਹੋਈ ਮੌਤ।
ਕਮਰਾ ਖੋਲ੍ਹਿਆ ਧੱਕ ਤੋੜ ਕੇ, ਯਾਨੀ ਕਿ ਕੁੰਡੀ ਅੰਦਰੋਂ ਲੱਗੀ ਸੀ ਤੇ ਜਦੋਂ ਅੰਦਰ ਜਾ ਕੇ ਵੇਖਿਆ ਤੇ ਮੀਆਂ ਬੀਬੀ ਦੋਨੋਂ ਯਾਨੀ ਕਿ ਡੈਥ ਹੋਈ ਉਹਨਾਂ ਦੀ, ਲੰਮੇ ਪਏ ਸੀ। ਤੇ ਬਾਕੀ ਜਿਹੜੀ ਕਾਰਵਾਈ ਆ,
ਘਰ ਵਿੱਚੋਂ ਜਲੇ ਹੋਏ ਕੋਲਿਆਂ ਦਾ ਤਸਲਾ ਹੋਇਆ ਬਰਾਮਦ।
ਕੋਲੇ ਕੂਲੇ ਜਲੇ ਹੋਏ ਵੀ ਮਿਲੇ, ਕੋਈ ਅੰਗੀਠੀ ਗੁੱਠੀ ਵਾਲੇ ਦੀ?
ਬੱਠਲ ਦੇ ਵਿੱਚ ਕੋਲੇ ਪਾਏ ਸੀ, ਜਲੇ ਹੋਏ ਸੀ।
ਅੱਛਾ ਜੀ।
ਜਿਨ੍ਹਾਂ ਦੀ ਰਾਖ ਮਿਲੀ ਉੱਥੇ ਬੱਠਲ ਦੇ ਵਿੱਚ ਪਈ ਸੀ।
ਕੋਈ ਉਮਰ ਦਾ ਕੋਈ ਆਈਡੀਆ ਸਰ ਕੋਈ?
ਉਮਰ, ਬੰਦੇ ਦੀ ਉਮਰ 40 ਸਾਲ ਸੀ, ਜਨਾਨੀ ਦੀ ਉਮਰ 38 ਸਾਲ।
ਹਾਂਜੀ।
ਡਾਬਾ ਰੋਡ ਦੇ ਸਨ ਵਸਨੀਕ। ਲੁਧਿਆਣਾ ਦੇ ਗਲੀ ਨੰਬਰ 3 ਡਾਬਾ ਰੋਡ ਗੁਰੂ ਗੋਬਿੰਦ ਸਿੰਘ ਨਗਰ ਵਿਖੇ ਪਤੀ ਪਤਨੀ ਦੀ ਬੀਤੀ ਦੇਰ ਰਾਤ ਘਰ 'ਚ ਸੁੱਤੇ ਪਏ ਹੀ ਮੌਤ ਹੋ ਗਈ। ਮੌਤ ਹੋ ਜਾਣ ਦੀ ਵਜ੍ਹਾ ਘਰ ਵਿੱਚ ਜਲਾਈ ਗਈ ਅੰਗੀਠੀ ਨੂੰ ਦੱਸਿਆ ਜਾ ਰਿਹਾ ਹੈ, ਜਿਸ ਕਰਕੇ ਬੰਦ ਕਮਰੇ ਅੰਦਰ ਗੈਸ ਬਣ ਗਈ ਅਤੇ ਦੋਵੇਂ ਪਤੀ ਪਤਨੀ ਦੇ ਅੰਦਰ ਮੌਤ ਹੋ ਗਈ। ਮ੍ਰਿਤਕ ਕਰਨ ਪਾਂਡੇ, ਜਿਸ ਦੀ ਉਮਰ ਲਗਭਗ 40 ਸਾਲ ਦੱਸੀ ਜਾ ਰਹੀ ਹੈ, ਜਦੋਂ ਕਿ ਉਸ ਦੀ ਪਤਨੀ ਕਮਲਾ ਪਾਂਡੇ 38 ਸਾਲ ਦੇ ਨੇੜੇ ਤੇੜੇ ਦੱਸੀ ਜਾ ਰਹੀ ਹੈ। ਦੋਵੇਂ ਹੀ ਮ੍ਰਿਤਕ ਆਪਣੇ ਘਰ ਦੇ ਵਿੱਚ ਪਾਏ ਗਏ ਨੇ। ਜਦੋਂ ਸਵੇਰੇ ਕੋਈ ਘਰੋਂ ਬਾਹਰ ਨਹੀਂ ਨਿਕਲਿਆ ਤਾਂ ਲੋਕਾਂ ਨੂੰ ਪਤਾ ਲੱਗਾ ਕਿ ਦੋਵਾਂ ਦੀ ਅੰਦਰ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਨੇ ਮੌਕੇ ਤੇ ਆ ਕੇ ਦੋਵੇਂ ਹੀ ਪਤੀ ਪਤਨੀ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਭੇਜ ਦਿੱਤਾ। ਮੁੱਢਲੀ ਜਾਂਚ ਵਿੱਚ ਪਤਾ ਲੱਗਾ ਕਿ ਦੋਵੇਂ ਹੀ ਘਰ ਦੇ ਵਿੱਚ ਅੰਗੀਠੀ ਚਲਾ ਕੇ ਸੋ ਰਹੇ ਸਨ, ਜਿਸ ਕਰਕੇ ਦੋਵਾਂ ਦੀ ਮੌਤ ਹੋ ਗਈ ਹੈ।
ਸਾਹਮਣੇ ਆਏ ਕੋਈ ਅੰਗੀਠੀ ਦੇ ਨਾਲ ਕੋਈ ਅੱਗ ਸੇਕਦੇ ਮੀਆਂ ਬੀਬੀ ਦੀ ਡੈਥ ਹੋ ਗਈ ਹੈ, ਕੀ ਕਾਰਨ ਕੀ ਹੈ ਪੂਰਾ?
ਮੀਆਂ ਬੀਬੀ ਦੀ ਜਿਹੜੀ
ਸਾਨੂੰ ਫੋਨ ਆਇਆ ਸੀ, ਫੋਨ ਦੇ ਆਧਾਰ ਤੇ ਅਸੀਂ ਉੱਥੇ ਕਮਰੇ 'ਚ ਗਏ ਤੇ ਕਮਰੇ ਦਾ ਉੱਥੇ ਜਿਹੜੇ ਉੱਥੇ ਜਿਨ੍ਹਾਂ ਕੋਲ ਕੰਮ ਕਰਦਾ ਸੀ, ਉਹਨਾਂ ਨੇ ਕਮਰਾ ਖੋਲ੍ਹਿਆ ਧੱਕ ਤੋੜ ਕੇ, ਯਾਨੀ ਕਿ ਕੁੰਡੀ ਅੰਦਰੋਂ ਲੱਗੀ ਸੀ ਤੇ ਜਦੋਂ ਅੰਦਰ ਜਾ ਕੇ ਵੇਖਿਆ ਤੇ ਮੀਆਂ ਬੀਬੀ ਦੋਨੋਂ ਯਾਨੀ ਕਿ ਡੈਥ ਹੋਈ ਉਹਨਾਂ ਦੀ, ਲੰਮੇ ਪਏ ਸੀ। ਤੇ ਬਾਕੀ ਜਿਹੜੀ ਕਾਰਵਾਈ ਆ, ਉਹ ਜੋ ਪੋਸਟਮਾਰਟਮ ਦੀ ਰਿਪੋਰਟ ਆਏਗੀ ਉਹਦੇ ਆਧਾਰ ਤੇ ਕਾਰਵਾਈ ਕੀਤੀ ਜਾਏਗੀ।
ਸਰ ਕੋਈ ਕੋਲੇ ਕੂਲੇ ਜਲੇ ਹੋਏ ਵੀ ਮਿਲੇ, ਕੋਈ ਅੰਗੀਠੀ ਗੁੱਠੀ ਵਾਲੇ ਦੀ?
ਬੱਠਲ ਦੇ ਵਿੱਚ ਕੋਲੇ ਪਾਏ ਸੀ, ਜਲੇ ਹੋਏ ਸੀ।
ਅੱਛਾ ਜੀ।
ਜਿਨ੍ਹਾਂ ਦੀ ਰਾਖ ਮਿਲੀ ਉੱਥੇ ਬੱਠਲ ਦੇ ਵਿੱਚ ਪਈ ਸੀ।
ਕੋਈ ਉਮਰ ਦਾ ਕੋਈ ਆਈਡੀਆ ਸਰ ਕੋਈ?
ਉਮਰ, ਬੰਦੇ ਦੀ ਉਮਰ 40 ਸਾਲ ਸੀ, ਜਨਾਨੀ ਦੀ ਉਮਰ 38 ਸਾਲ।
ਹਾਂਜੀ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ ਇਹ?
ਇਹ ਨੇਪਾਲ ਦੇ ਰਹਿਣ ਵਾਲੇ ਨੇ।
ਸ਼ਾਦੀशुदा ਸੀ ਕਿ ਵੀ?
ਸ਼ਾਦੀशुਦਾ, ਦੋਨੋਂ ਸ਼ਾਦੀशुਦਾ। ਬੱਚਾ ਇਹਨਾਂ ਦਾ ਕੋਈ ਨਹੀਂ ਤੇ ਬੱਚੇ ਦੇ ਉਹਨੇ ਬਾਰੇ ਬੱਚਾ ਨਹੀਂ ਕੋਈ ਹੈਗਾ ਇਹਨਾਂ ਦਾ, ਬਾਕੀ ਦੋਨੋਂ ਮੀਆਂ ਬੀਬੀ ਸੀ।
ਅੱਛਾ।
ਤੇ ਹਾਂ, ਸਿਵਲ ਹਸਪਤਾਲ ਮੋਰਚਰੀ ਦੇ ਵਿੱਚ ਰੱਖੇ ਉਹਨਾਂ ਦੀ ਡੈੱਡ
ਸਿਵਲ ਹਸਪਤਾਲ ਰੱਖੀ ਨੇ?
ਸਰ, ਕਿੰਨੇ ਘੰਟਿਆਂ ਬਾਅਦ ਇਹ ਪਤਾ
ਬੋਡੀ।
ਪਤਾ ਕਹਿੰਦੇ 20 ਪਤਾ ਨਹੀਂ।
ਲੱਗਿਆ ਇਹ ਮਹੱਲੇ ਨਿਵਾਸੀਆਂ ਨੂੰ?
ਇਹਦੇ ਬਾਰੇ ਨਹੀਂ ਮੈਂ ਕੁਝ ਕਹਿ ਸਕਦਾ, ਯਾਨੀ ਕਿ ਜਦੋਂ ਉਹਨਾਂ ਨੂੰ ਪਤਾ ਲੱਗਿਆ ਸਵੇਰੇ, ਰਾਤ ਉਹ ਸੁੱਤੇ ਨੇ, ਸਵੇਰੇ ਉੱਠੇ ਨੇ ਤੇ ਜੋ ਉੱਦਾਂ ਸਵੇਰੇ ਉੱਠ ਕੇ ਨਹਾ ਕੇ 4 ਵਜੇ ਆਪਣੇ ਰੋਟੀ ਪਾਣੀ ਬਣਾ ਕੇ ਕੰਮ ਤੇ ਜਾਂਦੇ ਸੀ ਤੇ ਉਸ ਦਿਨ ਉਹ ਦਰਵਾਜ਼ਾ ਨਹੀਂ ਖੁੱਲ੍ਹਿਆ ਤੇ ਉਹਨਾਂ ਨੇ ਦੂਜਾ ਨਾਲ ਦਿਆਂ ਨੇ ਸੋਚਿਆ ਵੀ ਸੁੱਤੇ ਹੋਣਗੇ ਤੇ ਕਿਸੇ ਨੇ ਨਹੀਂ ਕਿਹਾ। ਜਦੋਂ ਉਹ ਸ਼ਾਮ ਤੱਕ ਉਹਨਾਂ ਨੂੰ ਫੋਨ ਫਾਨ ਉਹਦੇ ਨਾਲ ਦੇ ਕਰਦੇ, ਉਹਨਾਂ ਨੇ ਆ ਕੇ ਪਤਾ ਕੀਤਾ ਫੈਕਟਰੀ ਦੇ ਜਿੱਥੇ ਕੰਮ ਕਰਦੇ ਸੀ ਕਿੰਗ ਸਪੋਰਟ ਦੇ ਵਿੱਚ, ਤੇ ਉਹਨਾਂ ਨੇ ਆ ਕੇ ਵੇਖਿਆ। ਜਦੋਂ ਉਹਨਾਂ ਦਰਵਾਜ਼ਾ ਖੜਕਾਇਆ ਪਰ ਅੰਦਰੋਂ ਕੋਈ ਨਹੀਂ ਖੁੱਲ੍ਹਿਆ। ਬਾਅਦ ਵਿੱਚ ਫਿਰ ਉਹਨਾਂ ਨੇ ਕੀ ਕੀਤਾ ਕਿ ਦਰਵਾਜ਼ੇ ਨੂੰ ਤੋੜਿਆ, ਤੋੜ ਕੇ ਅੰਦਰ ਵੇਖਿਆ ਕਿ ਦੋਨੋਂ ਮੀਆਂ ਬੀਬੀ ਡੈੱਡ ਬੋਡੀ ਯਾਨੀ ਕਿ ਅੰਦਰ ਪਈਆਂ ਨੇ।
ਹਾਂਜੀ।
ਸਰ, ਕੋਈ ਏਦਾਂ ਦੀ ਗੱਲਬਾਤ ਤੇ ਨਹੀਂ ਵੀ ਜਿੱਦਾਂ ਕੋਈ ਵਾਕਿਆ ਹੋਇਆ ਹੋਵੇ ਕੋਈ ਉਹ ਜਾਂਚ ਚੱਲੂਗੀ ਉਹਦੀ?
ਨਹੀਂ ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਹਾਂਜੀ, ਬਾਕੀ ਜੋ ਵੀ ਕਰਾਂਗੇ ਉਹ ਆਪੇ ਸਾਹਮਣੇ ਆ ਜਾਏਗਾ।
Thank you sir.
Okay, thank.